ਕੀ ਨਾਂ ਕੀ ਤੁਹਾਡਾ ਜੀ?
ਜਗਦੀਸ਼ ਹੈ ਜੀ।
ਤੇ ਪਿੰਡ ਕਿਹੜਾ?
ਭੱਗੂਪੁਰ ਹੈ ਜੀ।
ਕੀ ਮਸਲਾ ਹੋਇਆ ਕਰਦੇ ਤੁਹਾਡੇ ਨੂੰ?
ਮਸਲਾ ਇਹਨਾਂ ਨੂੰ ਫੂਡ ਪੈਪ ਦਾ ਜੀ।
ਹੂੰ।
ਫੂਡ ਪੈਪ ਚ ਨੁਕਸ ਆਇਆ।
ਤੇ ਕਿੰਨਾ ਕੁ ਡਾਕਟਰਾਂ ਨੇ ਖਰਚਾ ਦੱਸਿਆ?
ਪੰਜ ਛੇ ਲੱਖ ਦੱਸਿਆ ਉਹਨਾਂ ਨੇ।
ਪੰਜ ਛੇ ਲੱਖ ਰੁਪਏ ਦੱਸਿਆ। ਕਿੰਨੇ ਬੱਚੇ ਕਿੰਨੇ ਤੁਹਾਡੇ?
ਹਾਂਜੀ। ਦੋ ਹੈ ਜੀ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜਗੀਰ ਦਾ ਕੰਮ ਕਰਦਾ ਜੀ।
ਤੇ ਕੀ ਉਹਨਾਂ ਨੂੰ ਕਹਿਣਾ ਚਾਹੋਗੇ ਤੁਸੀਂ?
ਇਹੋ ਹੀ ਮੰਗ ਕਰਨਾ ਚਾਹੁੰਦੇ ਹਾਂ, ਕੋਈ ਮਦਦ ਹੋ ਜੇ ਆਪਣੀ।
ਹੂੰ।
ਹਾਂਜੀ।
ਤੇ ਕਿਹੜੇ ਹਸਪੀਟਲ ਖੜਿਆ ਤੁਸੀਂ ਫਿਰ?
ਇਹਨਾਂ ਨੂੰ ਪਹਿਲਾਂ ਅੰਮ੍ਰਿਤਸਰ ਸੀ।
ਹੂੰ।
ਮਹਾਜਨ ਦੇ, ਫਿਰ ਵੱਲੇ, ਵੱਲਿਓਂ ਚੰਡੀਗੜ੍ਹ ਚਲ ਗਏ ਜੀ ਉਹਨੇ।
ਹਾਂਜੀ।
ਹਾਂਜੀ।
ਕਿ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ?
ਫਿਰ ਆਉਂਦੇ ਆ।
ਅੱਛਾ, ਕਿ ਰਿਸ਼ਤੇਦਾਰ ਨੇ ਮਦਦ ਨਹੀਂ ਕੀਤੀ ਤੁਹਾਡੀ?
ਹਾਂਜੀ।
ਤੇ ਕਿ ਪਿੰਡ ਦੇ ਮੋਹਤਬਾਰਾਂ ਨੂੰ ਜਾਂ ਪਿੰਡ ਪ੍ਰਵਾਸੀਆਂ ਨੂੰ ਕੋਈ ਕਿਸੇ ਨੇ ਮਦਦ ਨਹੀਂ ਕੀਤੀ?
ਨਹੀਂ ਜੀ, ਨਹੀਂ। ਹਾਂਜੀ, ਨਹੀਂ, ਕੋਈ ਨਹੀਂ ਹੋਈ।
ਤਾਂ ਕੀ ਉਹਨਾਂ ਘਰ ਦਾ ਜਿਹੜਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ ਵਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਮਾੜਾ ਮੋਟਾ ਹੀ ਆ।
ਅੱਛਾ।
ਤੇ ਜਾਂਦੇ ਆ ਜੀ ਆਪਾਂ, ਉਹ ਦਿਹਾੜੀ ਲਿਆ ਕੇ ਤੇ ਉਹ ਲਾ ਲੈਂਦੇ ਉੱਤੇ।
ਹੂੰ।
ਹੋਰ ਕੋਈ ਸਾਧਨ ਨਹੀਂ ਹੈਗਾ ਆਪਣੇ ਕੋਲ। ਨਾਇਰੇ ਵੀਰਾਂ ਨੂੰ ਮੈਂ ਆਹੁੰਦਾ ਵੀ ਮੇਰੀ ਮਦਦ ਕਰੋ, ਜਥੇਬੰਦੀਆਂ ਨੂੰ ਆਹੁੰਦਾ ਵੀ ਮੇਰੀ ਮਦਦ ਕਰੋ ਵੀਰ ਬਣ ਕੇ, ਮੇਰਾ ਮਸਲਾ ਹੱਲ ਹੋ ਜਾਏ, ਮੇਰੇ ਘਰ ਦੇ ਠੀਕ ਹੋ ਜਾਣ।
ਫੋਨ ਨੰਬਰ ਹੈਗਾ ਤੁਹਾਡਾ?
ਹਾਂਜੀ, ਫੋਨ ਨੰਬਰ ਹੈਗਾ।
ਕਿੰਨਾ ਨੰਬਰ ਆ?
ਅਠਾਨਵੇਂ ਇੱਕ ਸੰਤਾਲੀ ਅਠਾਰਾਂ ਚਾਰ ਸਤਾਨਵੇਂ।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
ਅਠਾਨਵੇਂ ਇੱਕ ਸੰਤਾਲੀ ਅਠਾਰਾਂ ਚਾਰ ਸਤਾਨਵੇਂ।
ਇਹ ਕਿਹੜੀ ਜਗ੍ਹਾ ਤੇ ਅਹ, ਘਰ ਆਪਣਾ?
ਇਹ ਜਗ੍ਹਾ ਬਾਬੇ ਹੁਕਮ ਸਿੰਘ ਦੇ ਲਾਗੇ ਆ।
ਅੱਛਾ ਜੀ। ਠੀਕ ਹੈ।
ਸੁਖਮਨਪ੍ਰੀਤ ਕੌਰ।
ਤੇ ਮੰਮਾ ਤੇਰੀ ਨਹੀਂ ਗੱਲ ਹੋਈ?
ਮੰਮਾ ਨੂੰ ਫੂਡ ਪਾਈਪ ਦੀ ਪ੍ਰੋਬਲਮ।
ਹੂੰ। ਤਾਂ ਡਾਕਟਰਾਂ ਨੇ ਕਿੰਨਾ ਕੁ ਖਰਚਾ ਦੱਸਿਆ ਤੇ ਘਰ ਦੇ ਹਾਲਾਤ ਕਿਸ ਤਰ੍ਹਾਂ?
ਡਾਕਟਰਾਂ ਨੇ ਪੰਜ ਛੇ ਲੱਖ ਦੱਸਿਆ ਤੇ ਘਰ ਦੇ ਹਾਲਾਤ, ਪਾਪਾ ਕੰਮ ਤੇ ਜਾਂਦੇ ਨੇ ਤੇ ਜਿਹੜੀ ਦਿਹਾੜੀ ਆਉਂਦੀ ਉਹ ਮੰਮਾ ਤੇ ਉਹ ਤੋਂ ਜ਼ਿਆਦਾ ਲੱਗ ਜਾਂਦੇ ਨੇ।
ਹੂੰ। ਤਾਂ ਕੀ ਅਪੀਲ ਕਰੋਗੇ ਦਾਨੀ ਵੀਰਾਂ ਨੂੰ?
ਵੀ ਸਾਡੀ ਹੈਲਪ ਕੀਤੀ ਜਾਵੇ।
ਤੇ ਕਿੰਨੇ ਕੁ ਚਿਰ ਤੋਂ ਇਹ ਮੰਜੇ ਤੇ ਪਏ ਆ?
ਅੱਠ ਮਹੀਨੇ ਹੋ ਗਏ।
ਹੂੰ। ਤੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਘਰ ਦਾ ਗੁਜ਼ਾਰਾ ਇੱਦਾਂ ਬਸ, ਪਾਪਾ ਕੰਮ ਤੇ ਦੋ ਦਿਨ ਜਾਂਦੇ ਨੇ ਤੇ ਬਾਅਦ ਵਿੱਚ ਹਸਪੀਟਲ।
ਹੂੰ।
ਸਾਡੀ ਹੈਲਪ ਕੀਤੀ ਜਾਵੇ।